ਮੈਂ ਜ਼ਿਆਦਾ ਤਾਂ ਨਹੀਂ ਤੁਹਾਡੇ ਨਾਲ ਗੱਲਬਾਤ ਕਰ ਸਕਣੀ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਰਦਾ। ਤੁਹਾਡੇ ਚੋਂ ਜਿਹੜੇ ਮੇਰੀ ਉਮਰ ਦੇ ਹੋਣਗੇ, ਕਿਉਂਕਿ ਜਿਹੜੇ ਨੌਜਵਾਨਾਂ ਨੇ ਹੋ ਸਕਦਾ ਉਹ ਚੁਰਾਸੀ ਦਾ ਦੌਰ ਨਾ ਵੇਖਿਆ ਹੋਵੇ, ਲੇਕਿਨ ਮੇਰੀ ਉਮਰ ਵਾਲਿਆਂ ਨੇ ਸਾਰਿਆਂ ਨੇ ਵੇਖਿਆ। ਖਾੜਕੂਵਾਦ ਚੱਲਦਾ ਸੀ, ਲੜਾਈ ਲੜੀ ਜਾ ਰਹੀ ਸੀ, ਲੇਕਿਨ ਸਰਕਾਰ ਜਦੋਂ ਕਿਤੇ ਖਾੜਕੂਵਾਦ ਦੇ ਵਿੱਚ ਉਤਰੇ ਹੋਏ ਨੌਜਵਾਨਾਂ ਨਾਲ ਵੀ ਗੱਲਬਾਤ ਕਰਦੀ ਸੀ, ਕਦੇ ਸਰਕਾਰ ਨੇ ਐਡਾ ਵੱਡਾ ਵਿਸ਼ਵਾਸਘਾਤ ਨਹੀਂ ਕੀਤਾ ਸੀ ਕਿ ਗੱਲਬਾਤ ਲਈ ਸੱਦਾ ਦੇ ਕੇ ਦੁਬਾਰਾ ਉਹਨਾਂ ਤੇ ਹਮਲਾ ਕੀਤਾ ਹੋਵੇ। ਇਹ ਕਦੇ ਨਹੀਂ ਹੋਇਆ ਸੀ। ਆਪਾਂ ਜੇਕਰ ਮੀਟਿੰਗ 'ਚ ਨਹੀਂ ਜਾਂਦੇ ਤਾਂ ਇਹ ਗੱਲ ਕਹਿਣੀ ਸੀ ਸਰਕਾਰ ਨੇ ਕਿ ਬਈ ਅਸੀਂ ਸੱਦਦੇ ਹਾਂ, ਗੱਲਬਾਤ ਲਈ ਨਹੀਂ ਆਉਂਦੇ। ਜੇ ਆਪਾਂ ਗੱਲਬਾਤ ਦੇ ਵਿੱਚ ਗਏ ਹਾਂ ਤਾਂ ਜਿਵੇਂ ਬਹਿਰੂ ਸਾਹਿਬ ਨੇ ਗੱਲ ਦੱਸੀ ਹੈ ਕਿ ਉਹਨਾਂ ਦੇ ਮੰਤਰੀਆਂ ਨੇ ਵੀ ਉੱਥੇ ਸਾਡੇ ਕੋਲ ਇਹ ਗੱਲ ਮੰਨੀ ਕਿ ਅਸੀਂ ਤਾਂ ਕੇਵਲ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਹਾਂ, ਸਾਡਾ ਇਹੋ ਜਿਹਾ ਕੋਈ ਮਨਸ਼ਾ ਨਹੀਂ, ਅਸੀਂ ਕਿਸਾਨਾਂ ਦੇ ਨਾਲ ਹਾਂ। ਲੇਕਿਨ ਕੁਝ ਸਮੇਂ ਬਾਅਦ ਹੀ ਬਾਹਰ ਨਿਕਲਦਿਆਂ ਸਾਰੋ ਸਾਰਾ ਕੁਝ ਕੀਤਾ। ਪਰ ਮੈਂ ਤੁਹਾਡੇ ਨਾਲ ਇਹ ਗੱਲ ਕਰਨ ਆਇਆ ਪਿਆਰਿਓ, ਮੇਰੀ ਹਾਲਤ ਭਾਵੇਂ ਨਹੀਂ ਇੰਨੀ ਇੰਨਾ ਸਫ਼ਰ ਕਰਨ ਦੀ, ਮੇਰੇ ਦਿਲ ਦੀ ਇੱਛਾ ਹੈ ਕਿ ਮੈਂ ਹਰੇਕ ਥਾਂ ਦੇ ਉੱਤੇ ਆਪਦੇ ਕਿਸਾਨਾਂ ਨੂੰ ਘੱਟੋ ਘੱਟ ਇਹਨਾਂ ਗੱਲਾਂ ਤੋਂ ਜਾਣੂ ਕਰਵਾਵਾਂ। ਦੇਖੋ, ਇਸ ਤਰੀਕੇ ਦੇ ਨਾਲ ਮੋਰਚਾ ਉਖੇੜਨਾ ਇਹ ਕੋਈ ਸਰਕਾਰ ਦੀ ਬਹਾਦਰੀ ਨਹੀਂ। ਸਰਦਾਰੋ, ਤੁਸੀਂ ਜਿੱਤੇ ਹੋ, ਸਰਕਾਰ ਹਾਰੀ ਹੈ, ਕਿਉਂਕਿ ਹਾਰਿਆ ਮਨੁੱਖ ਹੀ ਪਿੱਠ ਪਿੱਛੋਂ ਵਾਰ ਕਰਦਾ ਹੈ। ਜਿੱਤਣ ਵਾਲਾ ਤੇ ਲੜ ਕੇ ਮਰਨ ਵਾਲਾ ਮਨੁੱਖ ਕਦੇ ਵੀ ਪਿੱਠ ਪਿੱਛੋਂ ਵਾਰ ਨਹੀਂ ਕਰਦਾ। ਇਹਨਾਂ ਨੇ ਪਿੱਠ ਪਿੱਛੋਂ ਵਾਰ ਕੀਤਾ ਆਪਣੇ ਤੇ। ਮੈਂ ਕਿਉਂ ਕਹਿੰਦਾ ਹੈ, ਜਿਸ ਦਿਨ ਤੋਂ ਆਪਾਂ ਮਰਨ ਵਰਤ ਸ਼ੁਰੂ ਕੀਤਾ ਸੀ, ਮੈਂ ਇੱਕ ਗੱਲ ਕਹੀ ਸੀ ਸਾਰਿਆਂ ਨੂੰ ਕਿ ਭਰਾਵੋ, ਸਰਕਾਰ ਗੱਲਬਾਤ ਲਈ ਤਿਆਰ ਨਹੀਂ, ਇਹਨੂੰ ਮਸਲੇ ਦੇ ਹੱਲ ਕਰਨ ਦੇ ਵਾਸਤੇ ਤਿਆਰ ਕਰਨ ਦੇ ਲਈ ਆਪਾਂ ਨੂੰ ਵੱਡਾ ਪ੍ਰੋਗਰਾਮ ਦੇਣਾ ਪਏਗਾ।
ਤੇ ਉਹ ਤਾਂ ਸਫਲ ਹੋਏਗਾ ਜੇਕਰ ਤੁਸੀਂ ਮੋਰਚੇ ਨੂੰ ਦੱਬ ਕੇ ਸਾਂਭੀ ਰੱਖਿਆ, ਕਿਸੇ ਦੀ ਹਿੰਮਤ ਨਾ ਪਈ ਕਿ ਮੋਰਚੇ 'ਚੋਂ ਸਾਨੂੰ ਚੱਕ ਲੈ ਸਰਕਾਰ। ਮੈਂ ਇਸ ਗੱਲ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਪਿਆਰਿਓ ਕਿ ਜਦੋਂ ਆਪਾਂ ਮਰਨ ਵਰਤ ਦਾ ਐਲਾਨ ਕੀਤਾ, ਫਿਰ ਤੁਸੀਂ ਮੋਰਚੇ ਨੂੰ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨਾਂ ਨੇ ਸਾਂਭਿਆ, ਸਾਡੇ ਬਜ਼ੁਰਗਾਂ ਨੇ ਸਾਂਭਿਆ, ਉਦੋਂ ਸਰਕਾਰ ਦੀ ਹਿੰਮਤ ਨਹੀਂ ਪਈ ਕਿ ਮੋਰਚਾ ਚੱਕ ਸਕੇ। ਸੁਪਰੀਮ ਕੋਰਟ 'ਚ ਵੀ ਜਾ ਕੇ ਇਹ ਕਹਿਣਾ ਪਿਆ ਸਰਕਾਰ ਨੂੰ ਕਿ ਇਹਨਾਂ ਹਾਲਾਤਾਂ ਦੇ ਵਿੱਚ ਡੱਲੇਵਾਲ ਨੂੰ ਉੱਥੋਂ ਚੱਕਣਾ ਸਾਡੇ ਲਈ ਬਹੁਤ ਔਖਾ ਹੈ। ਇਹ ਪ੍ਰੈਸ ਉੱਥੇ ਸੁਪਰੀਮ ਕੋਰਟ ਦੇ ਸਟੇਟਮੈਂਟ ਪਈ ਹੈ। ਇਹ ਤੁਹਾਡੀ ਬਹਾਦਰੀ ਸੀ, ਤੁਸੀਂ ਯੋਧੇ ਬਣ ਕੇ ਲੜੇ ਹੋ, ਸਰਕਾਰ ਨੂੰ ਮੋਰਚੇ ਦੇ ਨੇੜੇ ਨਹੀਂ ਆਉਣ ਦਿੱਤਾ। ਸੋ ਇਸ ਲਈ ਮੈਂ ਮੇਰਾ ਰੋਮ ਰੋਮ ਪੰਜਾਬ ਦੇ ਹਰ ਵਿਅਕਤੀ ਦਾ ਰਿਣੀ ਹੈ ਜਿਨ੍ਹਾਂ ਨੇ ਮੋਰਚੇ ਨੂੰ ਸਾਂਭ ਕੇ ਰੱਖਿਆ। ਪਿੱਠ ਪਿੱਛੋਂ ਵਾਰ ਕਰਕੇ ਕੋਈ ਵੀ ਕੁਝ ਕਰ ਸਕਦਾ ਹੈ, ਉਹ ਆਪਣੇ ਨਾਲ ਹੋਇਆ ਧੋਖਾ ਹੋਇਆ ਪਿਆਰਿਓ। ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਾਂ ਤੁਹਾਨੂੰ ਕਿ ਬਈ ਜੇ ਸਰਕਾਰ ਧੋਖਾ ਕਰ ਗਈ ਤਾਂ ਫਿਰ ਹੁਣ ਆਪਣਾ ਤਾਂ ਬੈਠਿਆ ਨਹੀਂ ਸਰਨਾ, ਕਿਉਂਕਿ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਨਾ, ਆਪਾਂ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਹਾਂ। ਦੇਖੋ, ਮੇਰੇ ਕੋਲੇ ਵੀ ਅਠਾਰਾਂ ਵੀਹ ਕਿੱਲੇ ਜ਼ਮੀਨ ਆ, ਮੈਂ ਵੀ ਰੋਟੀ ਖਾਨਾ ਆਪਦੇ ਘਰੇ। ਆ ਜਿਹੜਾ ਮੇਰੇ ਕੋਲ ਖੜਾ ਹੈ ਇਹ ਬੇਟਾ ਹੈ। ਮੈਂ ਇਹ ਮਹਿਸੂਸ ਕਰਦਾ ਕਿ ਮੇਰੇ ਨੇ ਜਿਉਂਦਿਆਂ ਤਾਂ ਰਹਿਣਾ ਹੈ ਜੇ ਤੁਹਾਡੇ ਸਾਰਿਆਂ ਦਿਆਂ ਨੇ ਜਿਉਂਦੇ ਰਹਿਣਾ ਹੈ। ਤਾਂ ਤੁਹਾਡਿਆਂ ਨੂੰ ਜਿਉਂਦੇ ਵੇਖੂੰਗਾ ਤਾਂ ਮੈਂ ਆਪਦੇ ਨੂੰ ਜਿਉਂਦਾ ਵੇਖੂੰਗਾ, ਨਹੀਂ ਤਾਂ ਮੇਰੇ ਨੇ ਵੀ ਨਹੀਂ ਰਹਿਣਾ। ਇਸ ਕਰਕੇ ਇਹ ਲੜਾਈ ਛੱਡੀ ਨਹੀਂ ਜਾ ਸਕਣੀ, ਇਹ ਆਪਾਂ ਅੰਜਾਮ ਤੱਕ ਲੜਨੀ ਹੈ, ਜਿੱਤਣੀ ਹੈ। ਹਮਲਾ ਕੀਤਾ, ਹਮਲਾ ਕਰਕੇ ਟੇਢੇ ਢੰਗ ਨਾਲ ਆਪਣਾ ਮੋਰਚਾ ਚੱਕਦਾ, ਕੋਈ ਗੱਲ ਨਹੀਂ। ਤੁਸੀਂ ਖਨੌਰੀ ਤੇ ਸ਼ੰਭੂ ਤੋਂ ਸਾਡਾ ਮੋਰਚਾ ਉਖੇੜ ਸਕਦੇ ਹੋ, ਲੇਕਿਨ ਸਾਡੇ ਦਿਲਾਂ ਚੋਂ ਜਿਹੜੀ ਲੜਨ ਦੀ ਸਾਡੀ ਜਜ਼ਬਾ ਹੈ, ਭਗਵੰਤ ਮਾਨ ਨਾ ਤਾਂ ਤੂੰ ਖਤਮ ਕਰ ਸਕਦਾ, ਨਾ ਤਾਂ ਅਮਿਤ ਸ਼ਾਹ ਖਤਮ ਕਰ ਸਕਦਾ, ਨਾ ਤੇਰਾ ਮੋਦੀ ਖਤਮ ਕਰ ਸਕਦਾ।
ਮੈਂ ਤੁਹਾਡੇ ਨਾਲ ਇਹਦੇ ਤੋਂ ਵੀ ਵੱਧ ਕੇ ਇੱਕ ਗੱਲ ਹੋਰ ਕਰਨੀ ਚਾਹੁੰਦਾ ਭਰਾਵੋ, ਲੜਨਾ ਕਿਉਂ ਜ਼ਰੂਰੀ ਹੋ ਗਿਆ? ਤੁਸੀਂ ਸਾਰੇ ਪੜ੍ਹੇ ਲਿਖੇ ਅਖਬਾਰਾਂ ਪੜ੍ਹਦੇ ਹੋ। ਆਹ ਥੋੜ੍ਹੇ ਜਿਹੇ ਦਿਨ ਪਹਿਲਾਂ ਮੱਧ ਪ੍ਰਦੇਸ਼ ਦੀ ਸਰਕਾਰ ਨੇ ਇੱਕ ਕਾਨੂੰਨ ਬਣਾਤਾ। ਕੀ ਕਾਨੂੰਨ ਬਣਾਇਆ ਉਹਨਾਂ ਨੇ? ਉਹਨਾਂ ਨੇ ਇਹ ਕਾਨੂੰਨ ਬਣਾਤਾ ਕਿ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀ ਹੈ ਨਾ, ਪੈਸੇ ਦੇਣ ਦੀ ਲੋੜ ਨਹੀਂ, ਪੈਸੇ ਨਹੀਂ ਦੇਣੇ, ਜਿੱਥੋਂ ਜਿੰਨੀ ਮਰਜ਼ੀ ਜ਼ਮੀਨ ਬਗੈਰ ਜ਼ਮੀਨ ਦੀ ਕੀਮਤ ਦਿੱਤਿਆਂ ਅਕਵਾਇਰ ਕਰ ਸਕਦੇ ਆ। ਇਹ ਕਾਨੂੰਨ ਬਣ ਗਿਆ ਮੱਧ ਪ੍ਰਦੇਸ਼ 'ਚ। ਕਿ ਜੇ ਮੱਧ ਪ੍ਰਦੇਸ਼ 'ਚ ਬਣ ਗਿਆ ਫਿਰ ਆਪਣੇ ਨਹੀਂ ਬਣੂਗਾ? ਸੋਚੋ ਖਬਰ, ਬਣ ਸਕਦਾ ਕਿ ਨਹੀਂ ਬਣ ਸਕਦਾ? ਤੇ ਫਿਰ ਸੋਚੋ ਵੀ ਉਹਨੂੰ ਬਚਾਉਣ ਵਾਸਤੇ ਜੇ ਜ਼ਮੀਨ ਨਾ ਬਚੀ ਤਾਂ ਬੱਚੇ ਕਿਵੇਂ ਬਚਣਗੇ? ਤਾਂ ਲੜਾਈ ਹੋਰ ਵੀ ਜ਼ਰੂਰੀ ਹੋ ਗਈ ਨਾ। ਸੋ ਇਸ ਕਰਕੇ ਇਹ ਲੜਾਈ ਲੜੇ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੋਣਾ। ਇਹ ਲੜਾਈ ਲੜਨੀ ਹੈ, ਤਕੜੇ ਹੋ ਕੇ ਲੜਾਂਗੇ। ਜਿਸ ਤਰੀਕੇ ਦੇ ਨਾਲ ਆਪਾਂ ਲੜ ਰਹੇ ਹਾਂ, ਇਸ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਬਾਬਾ ਨਾਨਕ ਮਿਹਰ ਕਰੇ, ਗੁਰੂ ਨਾਨਕ ਪਾਤਸ਼ਾਹ ਨੇ। ਦੇਖੋ, ਬੰਦਾ ਕੁਛ ਨਹੀਂ, ਮੈਂ ਕੁਛ ਨਹੀਂ। ਇੱਕ ਗੱਲ ਨੋਟ ਕਰੋ, ਆ ਜਦੋਂ ਆਪਾਂ ਮੋਰਚਾ ਸ਼ੁਰੂ ਕੀਤਾ ਹੈ, ਕੋਈ ਐਮ ਐਸ ਪੀ ਬਾਰੇ ਜਾਣਦਾ ਸੀ? ਕਿਸੇ ਨੂੰ ਨਹੀਂ ਪਤਾ ਸੀ। ਇਹ ਉਸ ਮੇਰੇ ਮਾਲਕ ਗੁਰੂ ਨਾਨਕ ਦੀ ਰਹਿਮਤ ਹੋਈ ਹੈ ਕਿ ਤੁਹਾਡੀ ਇਹ ਮੰਗ ਘਰ ਘਰ ਦੇ ਵਿੱਚ ਪਹੁੰਚਾਤੀ, ਵਿਦੇਸ਼ਾਂ 'ਚ ਬੈਠੇ ਲੋਕਾਂ ਤੱਕ ਪਹੁੰਚਾਤੀ। ਇਹ ਮੇਰੇ ਬਾਪੂ ਨੇ ਪਹੁੰਚਾਤੀ, ਗੁਰੂ ਨਾਨਕ ਪਾਤਸ਼ਾਹ। ਜਿਹੜਾ ਇਸ ਲੜਾਈ 'ਚ ਤੁਹਾਡੀ ਗੱਲ ਨੂੰ ਘਰ ਘਰ ਪਹੁੰਚਾ ਗਿਆ, ਉਹ ਤੁਹਾਡੀ ਹਾਰ ਨਹੀਂ ਹੋਣ ਦੇਗਾ, ਤੁਹਾਡੀ ਕੰਡ ਨਹੀਂ ਲੱਗਣ ਦੇਗਾ। ਜਿੱਤ ਲਾਜ਼ਮੀ ਹੋਏਗੀ ਪਿਆਰਿਓ, ਤੁਹਾਡੀ ਜਿੱਤੋਗੇ। ਅਗਲੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਇੱਥੇ ਗੱਲ ਆਈ ਆ ਜਿਹੜਾ ਤੁਹਾਡਾ ਐਮ ਐਲ ਏ ਹੈ ਗੁਰਲਾਲ। ਚਲੋ ਖੈਰ, ਮੈਂ ਆਪਦੀ ਉਮਰ ਦੇ ਹਿਸਾਬ ਨਾਲ ਮੈਂ ਉਸ ਤਰ੍ਹਾਂ ਦੀ ਗੱਲ ਨਾ ਕਰਾਂ। ਮੈਂ ਉਹਨੂੰ ਇਹ ਕਹੂੰਗਾ ਕਿ ਬੇਟਾ ਗੁਰਲਾਲ, ਤੂੰ ਚੰਗਾ ਨਹੀਂ ਕੀਤਾ।
ਤੂੰ ਤੇ ਸਾਰਾ ਇਲਾਕਾ ਬਦਨਾਮ ਕਰਾਤਾ। ਜੇ ਕੋਈ ਕਵੇ ਵੀ ਇਹ ਗੱਲ ਨਹੀਂ, ਆਮ ਨਾਅਰਾ ਹੁੰਦਾ ਹੈ ਪੁਲਿਸ ਗੁੰਡਾ ਗੱਠਜੋੜ ਮੁਰਦਾਬਾਦ। ਇੱਥੇ ਦੋਨੋਂ ਕੰਮ ਹੋ ਗਏ। ਸਾਡੇ ਕਿਸਾਨਾਂ ਦੀਆਂ ਟਰਾਲੀਆਂ ਫੜ ਲਈਆਂ, ਚੋਰੀ ਹੋਈਆਂ ਲੋਕਾਂ ਨੇ ਫੜ ਲਈਆਂ, ਤੇ ਜਿਨ੍ਹਾਂ ਨੇ ਟਰਾਲੀਆਂ ਫੜੀਆਂ ਭਾਲੀਆਂ ਜਾ ਜਾ ਕੇ, ਕਿਹੜੇ ਥਾਣੇ ਦਾ ਨਾਂ ਦੱਸ ਰਹੇ ਸੀਗੇ ਜਿੱਥੇ ਪਰਚਾ ਦਰਜ ਹੋਇਆ ਹੈ? ਗੰਡਿਆ ਖੇੜੀ। ਜਿਨ੍ਹਾਂ ਨੌਜਵਾਨਾਂ ਨੇ ਟਰਾਲੀਆਂ ਫੜੀਆਂ, ਚੱਕ ਕੇ ਪਰਚਾ ਵੀ ਉਹਨਾਂ ਤੇ ਦਰਜ ਕੀਤਾ ਹੈ। ਮੈਂ ਪੰਜਾਬ ਪੁਲਿਸ ਨੂੰ, ਪਟਿਆਲੇ ਦੇ ਕਮਿਸ਼ਨਰ ਨੂੰ ਅੱਜ ਦੀ ਇਸ ਸਟੇਜ ਤੇ ਵਾਰਨਿੰਗ ਦਿੰਦਾ ਕਿ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ, ਕਿ ਚੋਰਾਂ ਦੀ ਰਾਖੀ ਕਰੋ ਤੇ ਚੋਰੀ ਦਾ ਮਾਲ ਫੜਨ ਵਾਲਿਆਂ ਤੇ ਤੁਸੀਂ ਪਰਚੇ ਦਿਓ, ਇਹ ਬਰਦਾਸ਼ਤ ਨਹੀਂ ਕਰਾਂਗੇ। ਤੇ ਅਗਲੀ ਗੱਲ, ਮਨਦੀਪ ਸਿੱਧੂ ਜਿਹੜਾ ਤੁਹਾਡੇ ਪਟਿਆਲੇ ਦਾ ਡੀ I ਜੀ ਹੈ, ਇਹ ਕਹਿੰਦਾ ਹੈ, ਕਹਿੰਦਾ ਜੇ ਤੁਸੀਂ ਫੇਰ ਆਓਗੇ ਤਾਂ ਅਸੀਂ ਰਿਟਾਇਰ ਨਹੀਂ ਹੋਗੇ। ਪਹਿਲਾਂ ਪੁੱਛਣ ਵਾਲਾ ਹੋਵੇ ਕਿ ਤੇਰੇ ਵਰਗੇ ਜ਼ਿੰਮੇਵਾਰ ਬੰਦੇ ਦੇ ਬਿਆਨ ਇਹੋ ਜਿਹੇ ਹੁੰਦੇ ਆ? ਇਹ ਇੱਕ ਡੀ I ਜੀ ਦਾ ਬਿਆਨ ਜਾਂ ਇੱਕ ਜ਼ਿੰਮੇਵਾਰ ਬੰਦੇ ਦਾ ਬਿਆਨ ਨਹੀਂ ਹੁੰਦਾ ਇਹ। ਮਨਦੀਪ ਸਿੱਧੂ ਜੀ, ਤੇਰੇ ਇਸ ਬਿਆਨ ਨੇ ਪਤਾ ਕੀ ਕੀਤਾ ਤੈਨੂੰ? ਸੁਣ, ਮੈਂ ਦੱਸਾਂ ਤੈਨੂੰ ਤੇਰੇ ਇਸ ਬਿਆਨ ਨੇ ਕਰਤੂਤ ਕੀ ਕੀਤੀ। ਗੱਗੇ ਸਾਡੇ ਕਿਸਾਨਾਂ ਦੇ ਲੱਖਾਂ ਕੇਸ ਚੱਲਦੇ ਆ ਕੋਰਟਾਂ 'ਚ, ਕੋਈ ਛੱਬੀ ਦਾ ਮੁਕੱਦਮਾ, ਕੋਈ ਤਿੰਨ ਸੌ ਸੱਤ ਦਾ ਮੁਕੱਦਮਾ, ਤੇ ਛੱਬੀ ਤੇ ਤਿੰਨ ਸੌ ਸੱਤ ਉਦੋਂ ਬਣਦੀ ਹੈ ਜਦੋਂ ਸਿਰ ਪਾਟਦੇ ਆ, ਉਦੋਂ ਇਹ ਬਣਦੀਆਂ। ਤੇ ਤੂੰ ਕਿਤੇ ਸੋਚਦਾ ਹੈ ਕਿ ਤੇਰੀ ਪੁਲਿਸ ਦੇ ਮੁਲਾਜ਼ਮਾਂ ਦੇ ਹੱਥਾਂ 'ਚ ਜਿਹੜੀਆਂ ਡਾਂਗਾਂ ਹੈ, ਕਿਸਾਨ ਕਿਤੇ ਇਹਨਾਂ ਡਾਂਗਾਂ ਤੋਂ ਡਰਦੇ ਹੈ? ਓਏ ਸਿਰ ਪਾਟਣ ਤੋਂ ਨਹੀਂ ਡਰਦੇ, ਡਾਂਗਾਂ ਤੋਂ ਨਹੀਂ ਡਰਦੇ। ਇਹਨਾਂ ਦੇ ਵਿੱਚ ਇੱਕ ਸਮਝ ਹੈ, ਉਹ ਇਹ ਸਮਝ ਹੈ ਕਿ ਤੁਸੀਂ ਤਾਂ ਆਪਦੇ ਮੋਢੇ ਤੇ ਸਟਾਰ ਲਵਾਉਣ ਵਾਸਤੇ, ਆਪਦਾ ਇੱਕ ਮੈਡਲ ਲੈਣ ਵਾਸਤੇ ਸਾਡੇ ਬੱਚੇ ਨੇ, ਸਾਡੇ ਪੁੱਤ ਨੇ, ਸਾਡੇ ਭਤੀਜੇ ਨੇ, ਜਿਨ੍ਹਾਂ ਨੂੰ ਸਾਡੇ ਨਾਲ ਲੜਨ ਵਾਸਤੇ ਮੂਹਰੇ ਤੋਰ ਦਿੰਦੇ ਹੋ, ਤੇ ਅਸੀਂ ਇਹ ਸੋਚਦੇ ਹਾਂ ਵੀ ਇਹ ਸਾਡੇ ਹੈ, ਨਹੀਂ ਤਾਂ ਇਹਨਾਂ ਦੀਆਂ ਡਾਂਗਾਂ ਤੋਂ ਸਾਡੇ ਡਰ ਜਾਣਗੇ ਕਿਤੇ। ਜੇ ਕਿਤੇ ਇਹ ਭੁਲੇਖਾ ਕੱਢਣਾ ਹੈ ਤਾਂ ਇੱਕ ਵਾਰੀ ਇਹ ਗੱਲ ਕਰੋ ਕਿ ਕਿਸੇ ਮੁਲਾਜ਼ਮ ਦੇ ਵਰਦੀ ਨਹੀਂ ਪਾਈ ਹੋਏਗੀ, ਜਿੰਨਿਆਂ ਦੇ ਸਾਡਿਆਂ ਦੇ ਸੱਟਾਂ ਵੱਜ ਗਈਆਂ ਅਸੀਂ ਕਲੇਮ ਨਹੀਂ ਕਰਾਂਗੇ, ਤੇ ਜਿੰਨਿਆਂ ਦੀਆਂ ਤੁਹਾਡਿਆਂ ਦੀਆਂ ਲੱਤਾਂ ਤੋੜਤੀਆਂ ਤੁਸੀਂ ਕੋਈ ਕੇਸ ਦਰਜ ਨਹੀਂ ਕਰੋਗੇ। ਆਓ ਵੇਖ ਲੈਂਦੇ ਹਾਂ ਭਚੱਕਾ ਇਹ ਵੀ। ਪਰ ਸਾਡੇ ਵਿੱਚ ਇਹ ਇਨਸਾਨੀਅਤ ਹੈ ਕਿ ਜਿਹੜੇ ਮੂਹਰੇ ਹੈ ਨਾ, ਉਹ ਸਾਡੇ ਆ ਯਾਰ, ਸਾਡੇ ਪਿੰਡਾਂ ਚੋਂ ਹੈ, ਸਾਡੇ ਹੀ ਪੁੱਤ ਭਤੀਜੇ ਹੈ। ਚਾਹੇ ਉਹ ਪੁਲਿਸ ਦਾ ਮੁਲਾਜ਼ਮ ਮਰ ਜੇ, ਚਾਹੇ ਉਹ ਸਾਡਾ ਕਿਸਾਨ ਮਰ ਜੇ, ਉਹ ਸੱਥਰ ਸਾਡੇ ਘਰੇ ਵਿਛਣਾ ਹੈ, ਉਹ ਸਾਡੇ ਪਿੰਡ 'ਚ ਵਿਛਣਾ ਹੈ, ਪਰ ਸਾਡੇ ਦੇ ਵਿਸੇ ਛੱਤਰ ਨੇ, ਸੱਥਰ ਨੇ ਤੁਹਾਨੂੰ ਸਟਾਰ ਦਵਾਉਣੇ ਆ। ਤੁਸੀਂ ਸਟਾਰਾਂ ਦੇ ਮਾਰੇ ਸਾਡਿਆਂ ਨੂੰ ਮਰਵਾਉਣੇ ਹੋ। ਅਸੀਂ ਆਪਦਿਆਂ ਨੂੰ ਮਾਰਨਾ ਨਹੀਂ ਚਾਹੁੰਦੇ, ਸਿਰਫ ਸਾਡੀ ਤੇ ਤੁਹਾਡੀ ਸੋਚ 'ਚ ਆਹ ਫਰਕ ਹੈ। ਭੁਲੇਖਾ ਨਾ ਪਾਲ ਲਿਓ ਕੋਈ। ਆ ਤੇਰੇ ਇਸ ਬਿਆਨ ਨੇ, ਤੇਰੀ ਇਸ ਵੀਡੀਓ ਨੇ ਕੀ ਕੀਤਾ? ਸਾਡਾ ਹੀ ਮੁਲਾਜ਼ਮ ਹੈ, ਚਾਹ ਦਾ ਕੱਪ ਫੜ ਕੇ ਸਾਡੇ ਇੱਕ ਲੰਗਰ ਚੋਂ ਪੀਣ ਲੱਗਿਆ। ਤੇਰੇ ਇਸ ਬਿਆਨ ਨੇ ਗੁੱਸਾ ਚੜ੍ਹਾ ਕੇ ਸਾਡੇ ਮੁੰਡਿਆਂ ਨੂੰ ਇਸ ਲਈ ਮਜਬੂਰ ਕਰਤਾ ਕਿ ਉਹਦੀ ਖਾਕੀ ਵਰਦੀ ਵੇਖ ਕੇ ਸਾਡੇ ਮੁੰਡਿਆਂ ਨੇ ਉਹਨਾਂ ਦੇ ਹੱਥ 'ਚੋਂ ਚਾਹ ਦਾ ਗਲਾਸ ਫੜਿਆ ਕਿ ਤੁਸੀਂ ਉਹ ਐ ਜਿਨ੍ਹਾਂ ਨੇ ਸਾਡਾ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਤੁਸੀਂ ਉਹ ਐ ਜਿਨ੍ਹਾਂ ਨੇ ਸਾਡੇ ਏਸੀ ਤੇ ਸਾਡੀਆਂ ਵਾਸ਼ਿੰਗ ਮਸ਼ੀਨਾਂ ਵੇਚੀਆਂ, ਅਸੀਂ ਚਾਹ ਨਹੀਂ ਪਿਆਉਣੀ। ਇਹ ਨਫ਼ਰਤ ਦਾ ਬੀ ਬੀਜਣ ਵਾਲਾ ਮਨਦੀਪ ਸਿੱਧੂ ਤੂੰ ਆ ਭਰਾਵਾ।
ਅਸੀਂ ਇਹ ਨਫ਼ਰਤ ਮਿਟਾਉਣ ਦਾ ਕੋਸ਼ਿਸ਼ ਕਰਦੇ ਹਾਂ। ਮੈਨੂੰ ਬਹੁਤ ਦੁੱਖ ਹੋਇਆ ਜਦੋਂ ਮੇਰੇ ਕੋਲ ਇਹ ਗੱਲ ਆਈ ਕਿ ਇੱਕ ਮੁਲਾਜ਼ਮ ਨੂੰ ਸਾਡੇ ਨੌਜਵਾਨਾਂ ਨੇ ਹਰਖ ਦੇ ਵਿੱਚ ਚਾਹ ਦਾ ਗਲਾਸ ਨਹੀਂ ਫੜਾਇਆ। ਮੈਨੂੰ ਦੁੱਖ ਹੋਇਆ ਕਿ ਯਾਰ ਸਾਡਾ ਹੀ ਬੱਚਾ ਸੀ ਵਿਚਾਰਾ, ਪਰ ਤੇਰੀ ਇਸ ਬੋਲੀ ਨੇ ਨਫ਼ਰਤ ਪੈਦਾ ਕਰਤੀ, ਨਫ਼ਰਤ। ਸੋ ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲ ਸਕਣਾ। ਮੇਰੇ ਪਿਆਰੇ ਦੋਸਤੋ, ਇਹ ਲੜਾਈ ਲੜਨੀ ਹੈ, ਛੱਡਣੀ ਨਹੀਂ। ਬੱਚੇ ਬਚਾਉਣੇ ਆ ਆਪਾਂ, ਆਪਾਂ ਆਪਦੇ ਬੱਚੇ ਜਿਉਂਦੇ ਰੱਖਣੇ ਆ। ਦੇਖੋ, ਇੱਕ ਸ਼ਾਇਦ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਵੇ, ਫੇਸਬੁੱਕ ਤੇ ਆਈ ਸੀ। ਕਿਸੇ ਸਕੂਲ ਚੋਂ ਬੱਚਾ ਆਇਆ, ਉਹਨੂੰ ਕੁੱਤਾ ਪੈ ਗਿਆ, ਮਾਂ ਬੱਚੇ ਦੇ ਉੱਤੇ ਡਿੱਗੀ ਪਈ। ਵੇਖੀ ਆ ਕਿਸੇ ਨੇ ਤੁਸੀਂ ਉਹ ਵੀਡੀਓ ਕਿ ਨਹੀਂ ਵੇਖੀ? ਕਿਸੇ ਨੇ ਦੇਖੀ ਆ ਵੀਡੀਓ? ਮਾਂ ਬੱਚੇ ਦੇ ਉੱਤੇ ਪਈ ਹੈ, ਕੁੱਤਾ ਚੁੰਬੜਿਆ ਪਿਆ ਹੈ। ਅੰਦਾਜ਼ਾ ਲਾਓ ਉਹ ਮਾਂ ਕਿਉਂ ਉੱਤੇ ਡਿੱਗੀ ਪਈ ਹੈ? ਬੱਚੇ ਦੀ ਮਮਤਾ ਹੈ ਨਾ। ਆਪਾਂ ਸਾਰੇ ਬੱਚਿਆਂ ਦੇ ਮਾਂ-ਬਾਪ ਹਾਂ, ਆਪਣੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਜਿਸ ਤਰ੍ਹਾਂ ਉਹ ਮਾਂ ਆਪਦੇ ਬੱਚੇ ਨੂੰ ਬਚਾਉਣ ਦੀ ਖਾਤਰ ਉੱਤੇ ਡਿੱਗੀ ਪਈ ਹੈ ਨਾ, ਉਸ ਤਰ੍ਹਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਾਂ ਇਸ ਲੜਾਈ ਨੂੰ ਅੱਗੇ ਲੈ ਕੇ ਚੱਲੀਏ ਔਰ ਮੇਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਫਤਿਹ ਬਖਸ਼ਣਗੇ, ਆਪਾਂ ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਮੈਂ ਮੁੜ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਇਸ ਲਈ ਧੰਨਵਾਦ ਕਰਦਾ ਪਿਆਰਿਓ ਕਿ ਤੁਸੀਂ ਮੋਰਚੇ ਨੂੰ ਸਾਂਭ ਕੇ ਰੱਖਿਆ ਤੇ ਵਿਖਾਇਆ ਕਿ ਅਸੀਂ ਮੋਰਚਾ ਹਿੱਲਣ ਨਹੀਂ ਦੇਣਾ। ਆਪਾਂ ਵਿਸ਼ਵਾਸ ਦੇ ਵਿੱਚ ਆ ਕੇ ਆਪਣੇ ਨਾਲ ਵਿਸ਼ਵਾਸਘਾਤ ਹੋ ਗਿਆ। ਅੱਗੇ ਤੋਂ ਇਹਨਾਂ ਗੱਲਾਂ ਦੀ ਗੌਰ ਕਰਨ ਦੀ ਆਪਾਂ ਨੂੰ ਸਬਕ ਸਿੱਖਣ ਦੀ ਲੋੜ ਹੈ। ਲੇਕਿਨ ਜਦੋਂ ਦੁਬਾਰਾ ਮੋਰਚਾ ਲੱਗਣਾ ਹੈ, ਐਸੇ ਤਰ੍ਹਾਂ ਜਿੱਦੇ ਵੀ ਕਿਤੇ ਲੱਗਣਾ ਹੈ, ਉਦੋਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਸ ਐਸੇ ਤਰੀਕੇ ਨਾਲ ਮੋਰਚਾ ਜੇ ਸਾਂਭ ਕੇ ਰੱਖ ਲਿਆ ਤਾਂ ਆਪਾਂ ਉਹ ਮੇਰਾ ਪਾਤਸ਼ਾਹ ਬਾਪੂ ਆਪਣੀ ਬਾਂਹ ਫੜੇਗਾ, ਆਪਾਂ ਆਪਦੀ ਕਿਸਾਨੀ ਦੀ ਝੋਲੀ ਦੇ ਵਿੱਚ ਜਿੱਤ ਪਾ ਸਕਾਂਗੇ। ਪਿਆਰਿਓ, ਸੱਤ ਲੱਖ ਕਿਸਾਨ ਜਿਹੜਾ ਖੁਦਕਸ਼ੀਆਂ ਕਰਕੇ ਮਰ ਗਿਆ, ਉਹ ਰਾਤ ਨੂੰ ਨੀਂਦ ਨਹੀਂ ਆਉਣ ਦਿੰਦਾ।
ਬੋਲੇ ਸੋ ਨਿਹਾਲ।
ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਸਰਦਾਰ ਡੱਲੇਵਾਲ ਸਾਹਿਬ ਤੇਰੀ ਸੋਚ ਤੇ।
ਸੋ ਆਪਾਂ ਕੋਸ਼ਿਸ਼ ਕਰੀਏ, ਤਕੜੇ ਹੋਈਏ, ਇੱਕ ਫੈਸਲਾ ਲਈਏ ਕਿ ਇਹ ਤੋਂ ਬਾਅਦ ਸਾਡਾ ਕੋਈ ਕਿਸਾਨ ਖੁਦਕੁਸ਼ੀ ਕਰਕੇ ਨਾ ਮਰੇ। ਯਾਰ, ਆਪਣਾ ਫਰਜ਼ ਬਣਦਾ, ਆਪਾਂ ਉਹਨਾਂ ਦੀ ਇੱਕ ਜਥੇਬੰਦੀ ਹਾਂ, ਉਹਨਾਂ ਦੀ ਖਾਤਰ ਤਕੜੇ ਹੋਈਏ, ਉਹਨਾਂ ਨੂੰ ਮਰਨ ਤੋਂ ਬਚਾਈਏ। ਔਰ ਉਹ ਤਾਂ ਹੀ ਮਰਨ ਤੋਂ ਬਚਣਗੇ ਜੇ ਉਹਨਾਂ ਨੂੰ ਫਸਲ ਦਾ ਭਾਅ ਲੈ ਕੇ ਦੇ ਸਕਾਂਗੇ। ਸੋ ਆਪ ਸਭ ਦਾ ਮੈਂ ਜਿੰਨੇ ਵੀ ਸਾਡੇ ਆਗੂਆਂ ਨੇ ਮਿਹਨਤ ਕੀਤੀ ਹੈ, ਤੁਸੀਂ ਚੱਲ ਕੇ ਆਏ ਹੋ, ਸਾਰੇ ਆਗੂਆਂ ਦੀ ਮਿਹਨਤ ਦਾ ਮੈਂ ਰਿਣੀ ਹੈ। ਤੁਹਾਨੂੰ ਇਕੱਠੇ ਕੀਤਾ ਹੈ, ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ, ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਸੋ ਇਸ ਗੱਲ ਲਈ ਮੈਂ ਤੁਹਾਡੇ ਤੋਂ ਵਿਸ਼ਵਾਸ ਲੈਣਾ ਚਾਹੁੰਦਾ ਹਾਂ ਕਿ ਦੋਸਤੋ, ਮਾਯੂਸ ਨਹੀਂ ਹੋਣਾ, ਦਿਲ ਨਹੀਂ ਛੱਡਣਾ। ਅੱਗੇ ਜੇ ਲੜਾਈ ਆਪਾਂ ਸ਼ੁਰੂ ਮਜ਼ਬੂਤੀ ਨਾਲ ਲੜਾਈ ਲੜਾਈ ਜਾਰੀ ਹੈ, ਲੜਾਈ ਖਤਮ ਨਹੀਂ ਹੋਈ। ਇਸ ਲੜਾਈ ਨੂੰ ਅੱਗੇ ਜਿਹੇ ਜਿਹਾ ਮੋਰਚਾ ਲੱਗਦਾ ਹੈ, ਉਹਦੇ ਲਈ ਤਨ ਮਨ ਧਨ ਦੇ ਨਾਲ ਮੋਰਚਾ ਲੜਨ ਲਈ ਤਿਆਰ ਹੋ? ਤਿਆਰ ਹੋ ਤਾਂ ਹੱਥ ਖੜਾ ਕਰਕੇ ਪ੍ਰਵਾਨਗੀ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜਾਣਾ ਨਹੀਂ, ਇੱਕ ਹਜੇ ਤੁਹਾਡਾ ਸਾਰਿਆਂ ਦਾ ਆਇਆਂ ਦਾ ਧੰਨਵਾਦ ਜਿਹੜੇ ਆਗੂਆਂ ਨੇ ਕਰਨਾ ਹੈ, ਉਹ ਉਹਨਾਂ ਨੂੰ ਬੋਲ ਲੈਣ ਦਿਓ, ਉਸ ਤੋਂ ਬਾਅਦ ਜਾਣਾ। ਕੋਈ ਸਾਥੀ ਉੱਠ ਕੇ ਨਾ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਬਸ ਸਰਦਾਰ ਮਾਨ ਸਿੰਘ ਜੀ ਰਾਜਪੁਰਾ ਨੇ ਤੁਹਾਡਾ ਧੰਨਵਾਦ ਕਰਨਾ। ਉਦੋਂ ਪਹਿਲਾਂ ਮੈਂ ਕੁਝ ਇੰਟੈਲੀਜੈਂਸ ਨੂੰ ਚੇਤਾਵਨੀ ਦਿੰਦੇ ਆ, ਜੋ ਸਰਦਾਰ ਡੱਲੇਵਾਲ ਸਾਹਿਬ ਨੇ ਗੱਲ ਕੀਤੀ ਆ ਕਿ ਤੁਹਾਡੇ ਵੱਡੇ ਜਿਹੜੇ ਅਫਸਰ ਵਾ ਉਹਨਾਂ ਨੇ ਉਹ ਜ਼ਹਿਰ ਘੋਲਿਆ ਸਾਡੇ ਵਿੱਚ।